ਸਾਡੀ ਤਾਂ ਕੋਈ ਦੁਸ਼ਮਣੀ ਨਹੀਂ ਹੈਗੀ ਜੀ ਭਗਵੰਤ ਮਾਨ ਨਾਲ। ਅੱਜ ਉਹ ਸੱਤਾ 'ਚ ਨੇ। ਦੇਖੋ, ਸਮੇਂ-ਸਮੇਂ ਸਿਰ ਬਾਈ ਨੇ ਹਰ ਇੱਕ ਬੰਦੇ ਨੂੰ ਜੋ ਵੀ ਪਾਵਰ 'ਚ ਆਇਆ, ਜਿਹਦੇ ਕਰਨ ਲਾਇਕ ਕੋਈ ਕੰਮ ਹੈ, ਉਹਨੂੰ ਸਵਾਲ ਕਰਿਆ। ਇਹੀ ਸਵਾਲ ਉਹਨਾਂ ਨੂੰ ਚੁੱਭ ਰਹੇ ਆ ਜੀ ਬਸ।
ਪਰਿਵਾਰ ਨੇ ਆਪ ਦਾ ਮੀਡੀਆ ਤਕੜਾ ਕਰ ਲਿਆ, ਮੀਡੀਆ ਤੋਂ 2-3 ਲੱਖ ਰੁਪਏ ਮਹੀਨੇ ਦੀ ਇਹਨਾਂ ਨੇ ਕਮਾਈ ਕਰ ਲਈ, ਤੇ 2-3 ਲੱਖ ਦੀ ਕਮਾਈ ਨਾਲ ਭਗਵੰਤ ਮਾਨ ਜੀ ਤੁਹਾਨੂੰ ਇੰਨੀ ਜੈਲਸੀ ਹੋਣ ਲੱਗ ਪਈ ਹੈ, ਮਤਲਬ ਤੂੰ ਕਿਸੇ ਨੂੰ ਕੰਮ ਹੀ ਨਹੀਂ ਕਰਨ ਦੇਣਾ ਇੱਥੇ। ਤੇ ਅਦਾਲਤ ਦਾ ਜਿਹੜਾ ਸਵਾਲ ਹੈ, ਕੱਲ੍ਹ ਤੱਕ ਸਾਰੇ ਪਰਚਿਆਂ ਦੇ ਖਿਲਾਫ ਹਾਈ ਕੋਰਟ 'ਚ ਸਾਡੀਆਂ ਪਟੀਸ਼ਨਾਂ ਪੈ ਜਾਣਗੀਆਂ। ਮੈਂ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਕਿਉਂਕਿ ਪੁਲਿਸ ਨਾਲ ਸਾਡਾ ਬਿਲਕੁਲ ਕੋਈ ਤਕਰਾਰ ਨਹੀਂ ਹੈਗਾ, ਤਕਰਾਰ ਭਗਵੰਤ ਮਾਨ ਦੀ ਗੈਰ ਇਨਸਾਨੀਅਤ ਨਾਲ ਹੈਗਾ, ਭਗਵੰਤ ਮਾਨ ਦੀ ਗੰਦੀ ਸੋਚ ਨਾਲ ਹੈਗਾ, ਭਗਵੰਤ ਮਾਨ ਦੀ ਨੌਜਵਾਨੀ ਦੀ ਬੁੱਚੜਪਨਾ ਨਾਲ ਹੈਗਾ, ਇਹ ਪ੍ਰਸ਼ਾਸਨ ਨਾਲ ਨਹੀਂ ਹੈਗਾ। ਪ੍ਰਸ਼ਾਸਨ ਦੇ ਸਾਰੇ ਅਫਸਰ, ਇੱਕ ਇੱਕ ਅਫਸਰ ਵਧੀਆ ਅਫਸਰ, ਕਿਸੇ ਵੀ ਅਫਸਰ ਨੇ ਸਾਡੇ ਤੇ ਕੋਈ ਰੋਬ ਨਹੀਂ ਦਿਖਾਇਆ, ਉਹ ਆਪ ਮਾੜਾ ਮਹਿਸੂਸ ਕਰ ਰਹੇ। ਮੈਂ ਤੁਹਾਨੂੰ ਦੱਸਣਾ ਇਹ ਵੀ ਚਾਹੁੰਦਾ ਕਿ ਜੇ ਪ੍ਰਸ਼ਾਸਨ ਨਾਲ ਵੀ ਗੱਲ ਹੋ ਰਹੀ ਹੈ ਤੇ ਜੇ ਪ੍ਰਸ਼ਾਸਨ ਇੰਨੀ ਕੁ ਗੱਲ ਤੇ ਮੰਨ ਜੇ ਕਿ ਜੀ ਤੁਸੀਂ ਧਰਨਾ ਨਾ ਦਿਓ, ਆਪਾਂ ਸਾਰੇ ਪਰਚੇ ਕੁਐਸ਼ਿੰਗ 'ਚ ਲਾ ਦਾਂਗੇ ਜੇ ਤੁਸੀਂ ਅਦਾਲਤ 'ਚ ਜ਼ਮਾਨਤ ਪਾ ਦੋਗੇ। ਅਦਾਲਤ 'ਚ ਜ਼ਮਾਨਤ ਪੈ ਗਈ, ਉਹ ਕੁਐਸ਼ਿੰਗ ਦਿਖਾ ਦੇਣ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਆਪਾਂ ਸਰਕਾਰ ਦੀ ਬਦਨਾਮੀ ਵੀ ਨਹੀਂ ਕਰਨਗੇ। ਇਹ ਤੋਂ ਜ਼ਿਆਦਾ ਸਰਕਾਰ ਨੂੰ ਕੀ ਚਾਹੀਦਾ ਹੈ? ਖੂਨ ਚਾਹੀਦਾ ਇਹਨਾਂ ਦਾ, ਇਹਨਾਂ ਦੇ ਬਜ਼ੁਰਗਾਂ ਦਾ ਖੂਨ ਚਾਹੀਦਾ ਹੈ। ਚਾਹੀਦਾ ਕੀ ਹੈ ਇਹਨਾਂ ਨੂੰ, ਇਹ ਤਾਂ ਦੱਸੇ ਭਗਵੰਤ ਮਾਨ ਕਿ ਤੈਨੂੰ ਚਾਹੀਦਾ ਕੀ ਹੈ। ਨਾ ਅਸੀਂ ਧਰਨਾ ਦਈਏ, ਨਾ ਰੇਲਵੇ ਜੈਮ ਕਰੀਏ, ਸਾਨੂੰ ਕੋਈ ਮਜ਼ਾ ਆਉਂਦਾ ਇਹ ਕੰਮ ਕਰਨ ਨੂੰ? ਆਪਾਂ ਉੱਥੇ ਰੇਹੜੀਆਂ ਲਾਉਣੀਆਂ, ਚੀਜ਼ਾਂ ਚੁੰਨੀਆਂ ਵੇਚਣੀਆਂ ਉੱਥੇ ਖੜ੍ਹ ਕੇ।
ਹੁਣ 1 ਤਰੀਕ ਨੂੰ ਸੜਕਾਂ ਜਾਮ ਹੋਣਗੇ ਜਾਂ ਰੇਲਵੇ ਜਾਮ ਹੋਣਗੇ?
ਇਹ ਰੇਲਵੇ ਵੀ ਜਾਮ ਹੋਣਗੇ ਤੇ ਧੂਰੀ ਇਹਨਾਂ ਦਾ ਹਲਕਾ ਜਾਮ ਹੋਊਗਾ। ਐਂਡ ਹਲਕੇ ਨੂੰ ਜਾਮ ਕਰਨ ਦਾ ਮਕਸਦ ਨਹੀਂ ਹੈਗਾ, ਮਕਸਦ ਇਹ ਹੈ ਕਿ ਆਪਾਂ ਸੰਗਤ ਨੂੰ ਸਟੇਜ ਤੋਂ ਪੁੱਛਣਾ ਹੈ ਕਿ ਕਿਹਦੇ ਨਾਲ ਫਿਰੌਤੀ ਵੱਜੀ ਹੈ। ਕਿਉਂਕਿ ਅੰਕਲ ਜੀ ਤੁਹਾਨੂੰ ਪਤਾ ਹੈ, ਜਿਹੜਾ ਬੰਦਾ ਇੱਥੇ ਫਿਰੌਤੀਆਂ ਮੰਗਦਾ ਜਾਂ ਕੁਛ ਵੀ ਕਰਦਾ, ਉਹ ਆਮ ਇੱਥੇ ਸਮਾਜ 'ਚ ਕਿਵੇਂ ਘੁੰਮ ਫਿਰ ਸਕਦਾ? ਮੈਂ ਤੁਹਾਨੂੰ ਦੱਸਿਆ, ਹੁਣ ਇਸ ਬੰਦੇ ਨੂੰ ਤਾਕਤ ਮਿਲ ਗਈ ਹੈ ਤੇ ਤਾਕਤ ਦੇਣ ਵਾਲਾ ਗੁਰੂ ਮਹਾਰਾਜ ਹੈ ਤੇ ਲੋਕ ਹੈਗੇ ਆ। ਇਹ ਤਾਕਤ ਦੀ ਦੁਰਵਰਤੋਂ ਕਰ ਰਿਹਾ, ਸਰਕਾਰੀ ਤੰਤਰ ਦੀ ਦੁਰਵਰਤੋਂ ਕਰ ਰਿਹਾ। ਇਹ ਸਰਕਾਰੀ ਅਫਸਰਾਂ ਤੋਂ, ਮੁਲਾਜ਼ਮਾਂ ਤੋਂ ਝੂਠੇ ਪਰਚੇ ਦਵਾ ਰਿਹਾ। ਮੈਂ ਤੁਹਾਨੂੰ ਕਿਹਾ ਹੈ ਕਿ ਮੁਲਾਜ਼ਮ, ਪੁਲਿਸ ਵਾਲੇ ਸਾਰੇ ਵਧੀਆ ਬੰਦੇ ਹੈਗੇ ਆ, ਇਹ ਨਹੀਂ ਦੇਣਾ ਚਾਹੁੰਦੇ, ਪਰ ਜਦੋਂ ਤੁਸੀਂ ਇਹਨੂੰ ਆਪਦੇ ਸਿਰ ਤੇ ਬਿਠਾਤਾ ਬਦਲਾਅ ਦੇ ਰੂਪ ਦੇਖ ਕੇ, ਤੇ ਇਹ ਇਹਨਾਂ ਤੋਂ ਆ ਕੰਮ ਕਰਵਾ ਰਿਹਾ। ਹੁਣ ਜੇ ਕੱਲ੍ਹ ਲਾਅ ਐਂਡ ਆਰਡਰ ਦੀ ਸਥਿਤੀ ਬਣਦੀ ਹੈ ਤੇ ਜ਼ਿੰਮੇਵਾਰ ਕੌਣ ਹੋਊਗਾ? ਮੈਂ ਨਹੀਂ ਸਵਾਲ ਦਾ ਜਵਾਬ ਦਊਂਗਾ, ਤੁਸੀਂ ਦੱਸੋ ਕੌਣ ਹੋਊਗਾ ਜ਼ਿੰਮੇਵਾਰ?
ਦੱਸੋ ਮਾਝਾ ਸਾਹਿਬ, ਸਰਕਾਰ ਜ਼ਿੰਮੇਵਾਰ ਹੋਊਗੀ, ਮੈਂ ਨਹੀਂ ਹੋਊਂਗਾ ਜ਼ਿੰਮੇਵਾਰ।
ਸਰਕਾਰ ਜੀ। ਓਕੇ।
ਜੇ ਕੱਲ੍ਹ ਲਾਅ ਐਂਡ ਆਰਡਰ ਦੀ ਧੂਰੀ ਸਥਿਤੀ ਬਣਦੀ ਹੈ, ਇਹ ਬਿਆਨ ਲਿੱਤਾ ਜਾਵੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ, ਸਰਕਾਰ ਜ਼ਿੰਮੇਵਾਰ ਹੋਊਗੀ, ਕਿਉਂਕਿ ਅਸੀਂ ਅਦਾਲਤਾਂ 'ਚ ਇਹ ਪਰਚੇ ਝੂਠੇ ਕਰਾਰ ਕੇ ਦਿਖਾਵਾਂਗੇ। ਜਦੋਂ ਤੱਕ ਨਹੀਂ ਕਰਾਰੇ ਜਾਂਦੇ, ਸਾਨੂੰ ਵੀ ਗ੍ਰਿਫਤਾਰ ਕਰ ਲਓ।
ਜਿਹੜੇ ਇਹ ਝੂਠੇ ਪਰਚੇ ਪਾਏ ਆ ਜੀ ਇਹਨਾਂ ਨੇ 4-5, ਉਹਦੇ ਲਈ ਸੰਗਤ ਨੂੰ ਬੇਨਤੀ ਕਰਦੇ ਆ, ਜੇ ਲੋਕ ਆਵਾਜ਼ ਬਣੂਗੀ ਫਿਰ ਹੀ ਇਹ ਪਰਚੇ ਰੱਦ ਹੋਣਗੇ ਅਤੇ ਆਉਣ ਵਾਲੇ ਪਰਚਿਆਂ 'ਤੇ ਵੀ ਰੋਕ ਲੱਗੂਗੀ। ਜਿਵੇਂ ਤੁਹਾਡੇ ਮੀਡੀਆ 'ਤੇ ਵੀ ਪਰਚਾ ਹੋ ਰਿਹਾ, ਹਰ ਇੱਕ ਬੋਲਣ ਵਾਲੇ ਬੰਦੇ 'ਤੇ ਪਰਚਾ ਹੋ ਰਿਹਾ, ਇਹ ਆਉਣ ਵਾਲੇ ਸਮੇਂ 'ਚ ਫਿਰ ਹੀ ਇਸ ਚੀਜ਼ ਨੂੰ ਠੱਲ੍ਹ ਪਊਗੀ। ਸਾਡੀ ਤਾਂ ਕੋਈ ਦੁਸ਼ਮਣੀ ਨਹੀਂ ਹੈਗੀ ਭਗਵੰਤ ਮਾਨ। ਅੱਜ ਉਹ ਸੱਤਾ 'ਚ ਨੇ, ਦੇਖੋ ਸਮੇਂ ਸਮੇਂ ਸਿਰ ਬਾਈ ਨੇ ਹਰ ਇੱਕ ਬੰਦੇ ਨੂੰ ਜੋ ਵੀ ਪਾਵਰ 'ਚ ਆਇਆ, ਜਿਹਦੇ ਕਰਨ ਲਾਇਕ ਕੋਈ ਕੰਮ ਹੈ, ਉਹਨੂੰ ਸਵਾਲ ਕਰਿਆ, ਇਹੀ ਸਵਾਲ ਉਹਨਾਂ ਨੂੰ ਚੁੱਭ ਰਹੇ ਆ ਜੀ ਬਸ।
ਅਮਨ ਬਾਈ ਜੀ ਕਹਿ ਰਹੇ ਤੇ ਕਿ ਭਾਨੇ ਸਿੱਧੂ ਨੂੰ ਬੋਲਣ ਦਾ ਨਹੀਂ ਪਤਾ ਜੀ, ਗਲਤ ਚੱਲਦੇ ਸੀ, ਆਹ ਸੋਸ਼ਲ ਮੀਡੀਆ ਤੇ ਵੀ ਹੋ ਰਿਹਾ, ਕਿਵੇਂ ਕਿਵੇਂ ਦੇਖੋ ਸ਼ੈਲੀ ਨੂੰ?
ਜਿਹੜੀ ਸ਼ੈਲੀ ਸਹੀ ਨਹੀਂ ਲੱਗਦੀ।
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਨਾ ਤਾਂ ਮੈਂ ਪਹਿਲਾਂ ਕਦੀ ਆਹ ਮਾਈਕਾਂ ਦੇ ਸਾਹਮਣੇ ਮੈਂ ਨਹੀਂ ਕਦੇ ਆਇਆ, ਨਾ ਮੈਂ ਕਦੀ ਕੋਈ ਲੈਕਚਰ ਦਿੱਤਾ ਕਦੀ ਖੜ੍ਹ ਕੇ, ਨਾ ਮੈਂ ਕੁਛ ਕਰਿਆ। ਬੜੇ ਟੇਢੇ ਵਿੰਗੇ ਸਵਾਲਾਂ ਦਾ ਮੈਨੂੰ ਜਵਾਬ ਵੀ ਨਹੀਂ ਦੇਣਾ ਆਉਂਦਾ। ਜਿਹੜੀ ਮੈਂ ਤੁਹਾਨੂੰ ਦੱਸ ਦਿੰਦਾ ਸ਼ੈਲੀ ਵਾਲੀ ਗੱਲ ਵੀ ਤੁਸੀਂ ਵੀ ਚਲਾਇਓ ਨਾ, ਤੁਹਾਡਾ ਮੀਡੀਆ ਦਾ ਵੀ ਫਰਜ਼ ਬਣਦਾ ਕਿ ਤੁਸੀਂ ਜਿਹੜੀਆਂ ਉਹਨਾਂ ਦੀਆਂ ਪੁਰਾਣੀਆਂ ਸ਼ੈਲੀਆਂ ਨੇ ਨਾ ਸਰਦਾਰ ਸਾਡੇ ਭਗਵੰਤ ਸਿੰਘ ਮਾਨ ਜੀ ਦੀਆਂ, ਤੁਸੀਂ ਉਹ ਸ਼ੈਲੀਆਂ ਕੱਢੋ, ਪੁਰਾਣੀਆਂ ਬਰਾਬਰ ਜੋੜ ਕੇ ਚਲਾਓ, ਫਿਰ ਉਹ 'ਚ ਕੰਪੈਰੀਜ਼ਨ ਕਰੋ ਨਾ ਕਿ ਭਾਨੇ ਸਿੱਧੂ ਦੀ ਸ਼ੈਲੀ ਵਧੀਆ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸ਼ੈਲੀ ਵਧੀਆ, ਕਿ ਉਹ ਵੀ ਨਾ ਬੋਲਦੇ ਰਹੇ ਆ ਨਾ ਕਾਫੀ ਕਿ ਜਿਹੜੀ ਇਹ ਕੋਈ ਮੈਸੇਜ ਸੀ ਪਾਵਰ 'ਚ ਉਦੋਂ।
ਮੈਂ ਤੁਹਾਨੂੰ ਦੱਸਦਾ,
ਮੈਨੂੰ ਨਾ ਤੁਸੀਂ ਸੱਚ ਜਾਣੋਗੇ ਕਿ ਮੈਨੂੰ ਪ੍ਰੋਪਰ ਕੋਈ ਲੀਡਰ ਦਾ ਨਾਮ ਵੀ ਨਹੀਂ ਪਤਾ ਕਿ ਕੌਣ ਸੱਤਾ ਧਿਰ ਹੈ, ਕੌਣ ਕੀ ਹੈ, ਕੌਣ ਨਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਕਿ ਉਹ ਸੱਤਾ ਧਿਰ ਜੋ ਫੀਮੇਲ ਸੀ ਉਸ ਟਾਈਮ ਕੁਛ ਵੀ ਸੀ, ਉਹਨਾਂ ਨੂੰ ਵੀ ਬੋਲਦੇ ਰਹੇ ਆ ਅਤੇ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਵੀ ਬੋਲਦੇ ਰਹੇ ਆ, ਅਤੇ ਅੱਜ ਸਵਾਲ ਉਹਨਾਂ 'ਤੇ ਹੈ ਤਾਂ ਉਹ ਦੱਬਣ ਦੀ ਕੋਸ਼ਿਸ਼ ਕਰ ਰਹੇ ਆ। ਇੰਨਾ ਕੁ।
ਇੱਕ ਮੈਂ ਬੇਨਤੀ, ਇੱਕ ਇੱਕ ਇੱਕ
ਅਮਨ ਜੀ, ਅਗਰ ਜੇਕਰ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਵੀ ਇਹ ਰਾਜਨੀਤਿਕ ਪ੍ਰੇਰਕ ਪਰਚੇ ਹੋ ਰਹੇ ਨੇ ਜਾਂ ਉਹਨਾਂ ਨੂੰ ਕੋਈ ਖਤਰਾ ਜਾਂ ਕੋਈ ਐਸੀ ਚੀਜ਼ ਮਹਿਸੂਸ ਹੋ ਰਹੀ ਤਾਂ ਪਰਚੇ ਕਰ ਰਹੇ ਨੇ ਉਹ?
ਮੈਨੂੰ ਕਿਵੇਂ ਦੁਬਾਰਾ ਕਰੋ ਜੀ।
ਜੇ ਮਤਲਬ ਕਿ ਰਾਜਨੀਤਿਕ ਪ੍ਰੇਰਕ ਪਰਚੇ ਨੇ ਜਾਂ ਕਿਵੇਂ ਲੱਗਦਾ ਤੁਹਾਨੂੰ ਜਿਹੜੇ ਪਰਚੇ ਕੀਤੇ ਜਾ ਰਹੇ ਨੇ ਭਾਨਾ ਜੀ?
ਰਾਜਨੀਤਿਕ ਪ੍ਰੇਰਿਤ ਇਹ ਹੈ ਜੀ, ਦੇਖੋ ਅੱਜ ਅਸੀਂ ਇੱਕ ਐਕਟਰ ਹੈ, ਇੱਕ ਜੋ ਵੀ ਸਾਡਾ ਇੱਕ ਚੈਨਲ ਹੈ, ਕੁਛ ਵੀ ਅਸੀਂ ਕੰਮ ਕਰਦੇ ਹਾਂ, ਇਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਰਦੇ ਸੀਗੇ। ਇਹੀ ਜੋ ਅੱਜ ਛਵੀ ਹੈ ਭਾਨਾ ਸਿੱਧੂ ਜੀ ਦੀ, ਇੱਦੋਂ ਪਹਿਲਾਂ ਇਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੀ। ਉਹਨਾਂ ਨੂੰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਥੋੜ੍ਹਾ ਮੋਟਾ ਕੋਈ ਖਤਰਾ ਹੋ ਸਕਦਾ ਜੀ ਕਿ ਹਾਂ ਵੀ ਇਹ ਕੋਈ ਟੇਢਾ ਵਿੰਗਾ ਨਾ ਕੰਮ ਹੋ ਜੇ, ਕਿ ਬੰਦਾ ਕੋਈ ਮੇਰੀ ਜਗ੍ਹਾ 'ਤੇ ਨਾ ਜੇ, ਇਹਨੂੰ ਪਹਿਲਾਂ ਹੀ ਦੱਬ ਲਾਂ, ਥੱਲੇ ਲਾ ਲਾਂ ਜਾਂ ਕੁਛ ਵੀ, ਇਹ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸਾਧ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀ ਜਥੇਬੰਦੀਆਂ ਸਾਡੇ ਗੋਬਿੰਦ ਜੀ, ਇਹ ਝੂਠੇ ਪਰਚਿਆਂ ਦੇ ਖਿਲਾਫ ਲੜ ਰਹੇ ਨੇ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਜਾਣੇ ਇਸ ਦਾ ਸਾਥ ਦਿਓ। ਅੱਜ ਸਾਡੇ ਘਰੇ ਇਹ ਹੋਇਆ, ਕੱਲ੍ਹ ਨੂੰ ਇਹ ਤੁਹਾਡੇ ਤੱਕ ਵੀ ਹੋਊਗਾ। ਦੇਖੋ, ਬਹੁਤ ਸਾਰੇ ਇੱਥੇ ਖੜ੍ਹੇ ਨੇ, ਬਜ਼ੁਰਗ ਖੜ੍ਹੇ ਨੇ, ਬੱਚੇ ਖੜ੍ਹੇ ਨੇ, ਭੈਣਾਂ ਖੜ੍ਹੀਆਂ ਨੇ, ਇਹਨਾਂ ਨੂੰ ਪੁੱਛ ਲਓ, ਇਹਨਾਂ ਤੋਂ ਬਹੁਤ ਸਾਰੇ ਲੋਕ ਮੈਨੂੰ ਜਾਣਦੇ ਵੀ ਨਹੀਂ ਹੋਣੇ ਕਿ ਮੈਂ ਕੌਣ ਆ, ਕੌਣ ਨਾ। ਅਤੇ ਇਹਨਾਂ ਨੇ ਮੇਰੇ ਉੱਪਰ ਵੀ ਇੱਕ FIR ਦੇ ਵਿੱਚ ਮੇਰਾ ਵੀ ਨਾਮ ਦਰਜ ਕਰਵਾਇਆ। ਇਹ ਸਾਰੇ ਪਰਚੇ ਨੇ ਸਾਰੇ 4 5 4, ਚੌਥਾ ਪਰਚਾ ਹੋ ਗਿਆ ਕੱਲ੍ਹ, ਅਤੇ ਸਾਰੇ ਝੂਠੇ ਨੇ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦਾ ਸਾਥ ਦਿਓ। ਧੂਰੀ 1 ਤਰੀਕ ਨੂੰ ਦੌਲੇ ਵਾਲਾ ਫਾਟਕ 'ਤੇ ਸਾਰੇ ਜਾਣੇ ਪਹੁੰਚਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।